ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਣਗੇ ਜੀ ਤੇ ਆਪਾਂ ਵੀ ਵਧੀਆ ਠੀਕ ਠਾਕ। ਤੇ ਅੱਜ ਆਪਾਂ Mainecare pedicure ਸੀਗੇ ਆਪਣਾ, ਤੇ ਮੈਂ ਸੋਚਿਆ ਤੁਹਾਡੇ ਨਾਲ ਵੀ ਵੀਡੀਓ ਸ਼ੇਅਰ ਕਰਦਾ ਜੀ। ਤੇ ਆਪਾਂ ਜਾਣਾਗਾ ਕੱਲ੍ਹ ਨੂੰ ਵਿਆਹ, ਤੇ ਇਸ ਕਰਕੇ ਆਪਾਂ ਘਰ 'ਚ ਹੀ ਕਰਨ ਲੱਗੇ ਆ Mainecare ਤੇ pedicure, ਹੱਥ ਪੈਰ ਸਾਫ਼। ਤੇ ਇਹ ਆਪਾਂ ਲੈਤਾ ਜੀ ਸਮਾਨ। ਤੇ ਘਰ ਵਿੱਚ ਆਪਾਂ ਬਹੁਤ ਆਸਾਨੀ ਨਾਲ ਤੇ ਸਸਤੇ ਵਿੱਚ Mainecare pedicure ਕਰ ਸਕਦੇ ਹਾਂ, ਹੱਥ ਪੈਰ ਆਪਣੇ ਸਾਫ਼ ਕਰ ਸਕਦੇ ਹਾਂ। ਤੇ ਜੇਕਰ ਆਪਾਂ ਪਾਰਲਰਾਂ 'ਚ ਜਾਂਦੇ ਹਾਂ ਤਾਂ ਬਹੁਤ ਜ਼ਿਆਦਾ ਖਰਚ ਹੁੰਦਾ ਗਾ ਤੇ ਬਹੁਤ ਜ਼ਿਆਦਾ ਪੈਸੇ ਲੱਗਦੇ ਆ ਆਪਣੇ ਪਾਰਲਰਾਂ 'ਚ। ਤੇ ਇਹ ਆਪਾਂ ਜੀ ਘਰ 'ਚ ਹੀ ਬਹੁਤ ਸੌਖੇ ਤਰੀਕੇ ਨਾਲ ਹੱਥ ਪੈਰ ਆਪਣੇ ਸਾਫ਼ ਕਰ ਸਕਦੇ ਹਾਂ ਬਿਲਕੁਲ। ਤੇ ਇਹ ਵੇਖੋ ਜੀ, ਬਹੁਤ ਜ਼ਿਆਦਾ ਹੋ ਰਹੇ ਆ ਮੇਰੇ ਹੱਥ ਖਰਾਬ, ਤੇ ਹੁਣ ਆਪਾਂ ਤਾਂ ਕਰਕੇ ਇਹ ਕਰ ਰਹੇ ਸੀਗੇ। ਤੇ ਇਹ ਆਪਾਂ ਲੈਤਾ ਸਮਾਨ ਜੀ ਸਾਰਾ। ਤੇ ਇਹ ਆਪਾਂ ਲੈ ਲਿਆ ਜੀ ਕਲੀਨਿਕ ਪਲੱਸ ਸ਼ੈਂਪੂ, ਤੇ ਇਹ ਆਪਾਂ ਲੈਤਾ ਨਮਕ, ਤੇ ਇਹ ਹਾਈਡਰੋਜਨ ਹੈਗਾ ਇਹ, ਤੇ ਇਹ ਹੈਗਾ ਬਲੀਚਿੰਗ ਪਾਊਡਰ, ਤੇ ਇਹ ਹੈਗਾ ਜੀ ਗਲੈਸਰੀਨ। ਤੇ ਹੁਣ ਆਪਾਂ ਤੁਹਾਨੂੰ ਦੱਸ ਦਿਆਂਗੇ। ਤੇ ਜੇਕਰ ਇਹ ਦੋਨੋਂ ਚੀਜ਼ਾਂ ਤੁਹਾਡੇ ਕੋਲ ਨਹੀਂ ਹੈਗੀਆਂ ਤਾਂ ਤੁਸੀਂ ਸਿਰਫ ਇਹ ਤਿੰਨ ਚੀਜ਼ਾਂ ਨਾਲ ਹੀ ਕਰ ਸਕਦੇ ਆ। ਤੇ ਥੋੜ੍ਹਾ ਜਿਹਾ ਤੁਸੀਂ ਵਿੱਚ ਸਰਫ ਪਾ ਲੈਣਾ, ਹਲਕਾ ਜਿਹਾ, ਥੋੜ੍ਹਾ ਜਿਹਾ, ਤੇ ਨਹੀਂ ਤੁਸੀਂ ਇਹ ਤਿੰਨੋਂ ਚੀਜ਼ਾਂ ਹੀ ਵਰਤ ਸਕਦੇ ਆਂਗੇ। ਤੇ ਇਹ ਹੈਗਾ ਜੀ ਬਲੀਚਿੰਗ ਪਾਊਡਰ। ਜਦੋਂ ਆਪਾਂ ਬਲੀਚ ਲੈ ਕੇ ਆਉਂਦੇ ਘਰ 'ਚ, ਤਾਂ ਬਲੀਚ ਆਪਾਂ ਕਰ ਲੈਂਦੇ ਹਾਂ, ਇਹ ਵਾਧੂ ਪਿਆ ਰਹਿੰਦਾ ਤੇ ਆਪਾਂ ਸਿੱਟ ਦਿੰਨੇ ਆਂਗੇ। ਤੇ ਇਹਨੂੰ ਆਪਾਂ ਨੇ ਸਿੱਟਣਾ ਨਹੀਂ ਜੀ ਹੈਗਾ ਬਲੀਚਿੰਗ ਪਾਊਡਰ ਨੂੰ, ਤੇ ਇਹਨੂੰ ਆਪਾਂ ਨੇ ਸੰਭਾਲ ਕੇ ਰੱਖ ਲੈਣਾ ਗਾ। ਤੇ ਜਦੋਂ ਆਪਾਂ ਹੱਥ ਪੈਰ ਸਾਫ਼ ਕਰਨੇ ਆਪਣੇ, ਤਾਂ ਇਹ ਆਪਣੇ ਬਹੁਤ ਕੰਮ ਆਉਂਦਾ ਗਾ। ਤੇ ਇਸ ਕਰਕੇ ਆਪਾਂ ਇਹ ਤਿੰਨੋਂ ਚੀਜ਼ਾਂ ਨਾਲ ਵੀ ਸਾਫ਼ ਕਰ ਸਕਦੇ ਹਾਂ। ਪਹਿਲਾਂ ਆਪਾਂ ਤਿੰਨੇ ਚੀਜ਼ਾਂ ਹੀ ਵਰਤਦੇ ਸੀ ਇਹ। ਇਹ ਤਾਂ ਮੈਂ ਹੁਣ ਦੋ ਚੀਜ਼ਾਂ ਲੈਤੀਆਂ ਗਾ। ਇਹ ਹੈਗਾ ਨਮਕ ਤੇ ਕਲੀਨਿਕ ਪਲੱਸ ਸ਼ੈਂਪੂ ਪਾ ਲੈਣਾ ਇੱਕ ਤੁਸੀਂ, ਇੱਕ ਚਮਚ ਨਮਕ ਦਾ, ਤੇ ਬਲੀਚਿੰਗ ਪਾਊਡਰ ਵੀ ਤੁਹਾਨੂੰ ਦੱਸਦੇ ਕਿੰਨਾ ਕੁ ਲਵਾਂਗੇ ਆਪਾਂ। ਤੇ ਇਹ ਜਿਹੜਾ ਆਪਾਂ ਗਲੈਸਰੀਨ ਲੈਤਾ, ਇਹ ਆਪਾਂ ਨੇ ਤਾਂ ਲੈਤਾ ਜੀ, ਇਹਦੇ ਨਾਲ ਹੱਥ ਸੌਫਟ ਰਹਿੰਦੇ ਆ ਵਧੀਆ, ਹੱਥ ਪੈਰ। ਤੇ ਇਹ ਵੀ ਆਹ ਜਿਹੜਾ ਹਾਈਡਰੋਜਨ ਹੈਗਾ, ਤੇ ਇਹ ਜੰਮੀ ਹੋਈ ਮੈਲ ਗੰਦਗੀ ਇਹ ਹੱਥਾਂ ਪੈਰਾਂ ਤੋਂ ਇਹ ਪੱਟਦਾ ਗਾ, ਤੇ ਇਹਦੇ ਨਾਲ ਬਹੁਤ ਜ਼ਿਆਦਾ ਹੱਥ ਪੈਰ ਸਾਫ਼ ਹੋ ਜਾਂਦੇ ਹੈਗੇ। ਤੇ ਇਹ ਆਪਾਂ ਨੂੰ ਮੈਡੀਕਲ ਤੋਂ ਲਿਆਂਦਾ ਸੀਗਾ, ਤੇ ਇਹ ਹੈਗਾ, ਇਹ 30 ਕੁ ਰੁਪਏ ਦਾ ਮਿਲ ਜਾਂਦਾ ਗਾ ਤੁਹਾਨੂੰ ਮੈਡੀਕਲ ਤੋਂ ਇਹ, ਤੇ ਬਹੁਤ ਵਧੀਆ ਚੀਜ਼ ਹੈ ਵੀ। ਤੇ ਹੁਣ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਜੀ, ਇਹ ਤਰੀਕੇ ਨਾਲ ਆਪਾਂ ਹੱਥ ਪੈਰ ਆਪਣੇ ਇਹ ਡੁਬੋ ਲੈਣੇ ਜੀ, ਪਾਣੀ ਦੇ ਵਿੱਚ ਪਾ ਲੈਣੇ ਹੈਗੇ। ਤੇ ਇਹ ਆਪਾਂ ਲੈ ਲਿਆ ਇੱਕ ਬਰੱਸ਼, ਤੇ ਇਹ ਆਪਾਂ ਨੇ ਲੈਤਾ ਸਕਰਬਰ, ਝਾਵਾਂ ਵੀ ਕਹਿ ਦਿੰਦੇ ਇਹਨੂੰ। ਤੇ ਇਹਦੇ ਨਾਲ ਨਾ ਆਪਾਂ ਹਲਕੇ ਹਲਕੇ ਇਸ ਤਰੀਕੇ ਨਾਲ ਰਗੜਾਂਗੇ ਇਹਨਾਂ ਨੂੰ, ਹੱਥਾਂ ਪੈਰਾਂ ਨੂੰ।
ਇਸ ਤਰੀਕੇ ਨਾਲ ਆਪਾਂ ਹਲਕੇ ਹਲਕੇ ਰਗੜ ਲੈਣੇ ਆ ਹੱਥ ਪੈਰ, ਤੇ ਬਹੁਤ ਜ਼ਿਆਦਾ ਵਧੀਆ ਇਹਦੇ ਨਾਲ ਸਾਫ਼ ਹੋਣਗੇ। ਤੇ ਵਿਆਹ ਸ਼ਾਦੀ ਤੋਂ ਜਾਣ ਤੋਂ ਪਹਿਲਾਂ ਹੀ ਪਾਰਲਰ ਜਾਣ ਦੀ ਕੋਈ ਲੋੜ ਨਹੀਂ, ਤੇ ਆਪਾਂ ਘਰ ਵਿੱਚ ਹੀ ਬੜੇ ਸੌਖੇ ਤਰੀਕੇ ਨਾਲ ਇਹ ਹੱਥ ਪੈਰ ਸਾਫ਼ ਕਰ ਸਕਦੇ ਹਾਂ। ਤੇ ਇਹ ਜੀ ਇਸ ਤਰੀਕੇ ਦਾ ਇਹ ਲੈ ਲੈਣਾ ਸਕਰਬਰ, ਤੇ ਇਹਨੂੰ ਆਪਾਂ ਹੱਥਾਂ ਪੈਰਾਂ ਨੂੰ ਰਗੜਾਂਗੇ ਇਸ ਤਰੀਕੇ ਨਾਲ ਹਲਕੇ ਹਲਕੇ। ਤੇ 10 ਮਿੰਟ ਇਹਨੂੰ ਚੰਗੀ ਤਰ੍ਹਾਂ ਆਪਾਂ ਨੇ ਰੱਖਣਾਗਾ ਹੱਥਾਂ ਪੈਰਾਂ ਨੂੰ ਪਾਣੀ ਦੇ ਵਿੱਚ, ਇਹਦੇ ਵਿੱਚ ਡੁਬੋ ਕੇ ਰੱਖਣਾਗਾ ਵਧੀਆ। ਤੇ ਫਿਰ ਆਪਣੇ ਸਾਰੇ ਹੱਥਾਂ ਪੈਰਾਂ ਦੀ ਮੈਲ ਜਿਹੜੀ ਹੈਗੀ ਹੈਗੀ ਉਹ ਸਾਫ਼ ਹੋ ਜੂਗੀ ਤੇ ਇਸ ਸਕਰਬਰ ਨਾਲ। ਤੇ 10 ਮਿੰਟਾਂ 'ਚ ਹੀ ਆਪਾਂ ਨੂੰ ਬਹੁਤ ਵਧੀਆ ਰਿਜ਼ਲਟ ਇਹਦਾ ਮਿਲ ਜੂਗਾ। ਤੇ ਆਪਾਂ 10 ਮਿੰਟ ਬਾਅਦ ਦਿਖਾਉਂਦੇ ਆ ਜੀ ਹੁਣ ਤੁਹਾਨੂੰ। ਲਓ ਜੀ, ਹੁਣ ਆਪਾਂ ਹੱਥ ਪੈਰ ਸਾਫ਼ ਕਰ ਲਏ ਤੇ ਵੇਖੋ ਕਿੰਨਾ ਜ਼ਿਆਦਾ ਪਾਣੀ ਕਾਲਾ ਹੋ ਗਿਆ। ਤੇ ਹੁਣ ਆਪਾਂ ਇੱਧਰ ਰੱਖਿਆ ਹੋਇਆ ਹੈਗਾ ਸਾਫ਼ ਪਾਣੀ, ਤੇ ਉਹਦੇ ਨਾਲ ਸਾਫ਼ ਕਰ ਲਾਂਗੇ। ਤੇ ਲਓ ਜੀ, ਹੁਣ ਆਪਾਂ ਹੱਥ ਪੈਰ ਸਾਫ਼ ਕਰ ਲਏ ਤੇ ਦੇਖੋ ਕਿੰਨੇ ਵਧੀਆ ਹੋ ਗਏ ਹੱਥ ਪੈਰ ਆਪਣੇ। ਤੇ ਇਹ ਵੇਖੋ ਪੈਰ ਵੀ ਕਿੰਨੇ ਸਾਫ਼-ਸਾਫ਼ ਹੋ ਗਏ, ਤੇ ਅੱਡੀਆਂ ਦੇਖੋ ਤੁਸੀਂ ਬਿਲਕੁਲ ਸਾਫ਼ ਹੋ ਗਈਆਂ, ਬਿਲਕੁਲ ਐਨ ਸੌਫਟ ਹੋ ਗਈਆਂ ਇਹ ਸਾਫ਼। ਤੇ ਬਹੁਤ ਜ਼ਿਆਦਾ ਹੱਥ ਪੈਰ ਮੇਰੇ ਖਰਾਬ ਹੋਏ ਪਏ ਸੀਗੇ, ਤੇ ਬਹੁਤ ਵਧੀਆ ਸਾਫ਼ ਸੁਥਰੇ ਹੋ ਗਏ ਐਨ। ਤੇ ਹੁਣ ਆਪਾਂ ਇਹਨਾਂ ਦੇ ਉੱਪਰ ਲਗਾ ਲੈਣਾ ਜੀ ਲੋਸ਼ਨ ਵਗੈਰਾ। ਤੇ ਲੋਸ਼ਨ ਲਗਾ ਕੇ ਤੇ ਨਾਲ ਦੀ ਨਾਲ ਉੱਪਰੋਂ ਆਪਾਂ ਨੇ ਪਾ ਲੈਣੀਆਂ ਸੌਕਸ ਇਹਨਾਂ ਤੇ, ਜਰਾਬਾਂ ਪੈਰਾਂ ਤੇ, ਤੇ ਹੱਥਾਂ ਤੇ ਵੀ ਆਪਾਂ ਨੇ ਲੋਸ਼ਨ ਲਗਾ ਲੈਣਾ। ਤੇ ਬਹੁਤ ਜ਼ਿਆਦਾ ਵਧੀਆ ਸਾਫ਼ ਹੋ ਗਏ ਆਪਣੇ ਹੱਥ ਪੈਰ ਜੀ। ਤੇ ਇਹ ਆਪਾਂ ਲਾ ਲਿਆ ਜੀ ਲੋਸ਼ਨ ਹੁਣ ਹੱਥਾਂ ਪੈਰਾਂ ਤੇ, ਤੇ ਵੇਖੋ ਕਿੰਨੇ ਸੋਹਣੇ ਲੱਗ ਰਹੇ ਹੈਗੇ ਹੱਥ ਪੈਰ ਆਪਣੇ, ਤੇ ਬਹੁਤ ਜ਼ਿਆਦਾ ਸੌਫਟ ਹੋ ਗਏ ਵਧੀਆ। ਤੇ ਹੁਣ ਆਪਾਂ ਸੌਕਸ ਪਾ ਲੈਣੀਆਂ ਉੱਤੋਂ ਦੀ। ਤੇ ਉਮੀਦ ਹੈ ਕਿ ਤੁਹਾਨੂੰ ਅੱਜ ਦੀ ਵੀਡੀਓ ਮੇਰੀ ਪਸੰਦ ਆਈ ਹੋਊਗੀ ਜੀ। ਤੇ ਜੇਕਰ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਤੇ ਇਹ ਤਰੀਕਾ ਤੁਸੀਂ ਵੀ ਇੱਕ ਵਾਰ ਟਰਾਈ ਜ਼ਰੂਰ ਕਰਨਾ ਜੀ, ਬਹੁਤ ਵਧੀਆ ਤਰੀਕਾ ਇਹ ਹੱਥ ਪੈਰ ਸਾਫ਼ ਕਰਨ ਦਾ। ਤੇ ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ ਨਾਲ। ਧੰਨਵਾਦ ਜੀ।